ਆਹ ਦੇਖ ਲਓ ਘਟੀਆ ਲੋਕਾਂ ਦੀ ਘਟੀਆ ਕਰਤੂਤ, ਧਾਰਮਿਕ ਸਥਾਨਾਂ ਦੇ ਉੱਤੇ ਆ ਕੇ ਵੀ ਕਰਦੇ ਅਜਿਹੀਆਂ ਹਰਕਤਾਂ। ਦੱਸ ਦਈਏ ਕਿ ਨਕੋਦਰ ਦੇ ਧਾਰਮਿਕ ਸਥਾਨ ਦੇ ਉੱਤੇ ਮੱਥਾ ਟੇਕਣ ਆਏ ਪਤੀ ਪਤਨੀ ਦੇ ਨਾਲ ਇੱਕ ਅਜਿਹੀ ਘਟਨਾ ਵਾਪਰ ਗਈ ਕਿ ਉਹ ਵੀ ਹੈਰਾਨ ਹੋ ਗਏ। ਦੱਸ ਦਈਏ ਕਿ ਧਾਰਮਿਕ ਸਥਾਨ ਦੇ ਉੱਤੇ ਪਤੀ ਪਤਨੀ ਅੰਦਰ ਮੱਥਾ ਟੇਕਣ ਆਏ ਸੀ ਤੇ ਜਦੋਂ ਬਾਹਰ ਆ ਕੇ ਦੇਖਿਆ ਤਾਂ ਉਹਨਾਂ ਦਾ ਮੋਟਰਸਾਈਕਲ ਚੋਰੀ ਹੋ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮੋਟਰਸਾਈਕਲ ਮਾਲਕ ਅਤੇ ਸਥਾਨਕ ਲੋਕਾਂ ਨੇ ਦੱਸਿਆ ਕਿ ਇੱਥੇ ਅਕਸਰ ਹੀ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਕਿ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਹੁਣ ਮੋਟਰਸਾਈਕਲ ਮਾਲਕ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕਰਦੇ ਹੋਏ ਕਿਹਾ ਕਿ ਚੋਰ ਨੂੰ ਕਾਬੂ ਕਰਕੇ ਉਸ ਦਾ ਮੋਟਰਸਾਈਕਲ ਵਾਪਿਸ ਦਿਲਾਇਆ ਜਾਵੇ।
ਜਿੱਦਾਂ ਮੈਂ ਵਾਈਫ ਨਾਲ ਆਇਆ ਸੀ ਮੱਥਾ ਟੇਕਣ ਮੰਦਿਰ ਤੇ ਤਕਰੀਬਨ 7:30 ਵਜੇ, 7:20 ਦੇ, ਤੇ ਜਦੋਂ ਐਂਟਰ ਹੋਏ ਆ ਮੋਟਰਸਾਈਕਲ ਗਾਇਆ ਅੰਦਰ, ਤੇ ਜਦੋਂ ਬਾਹਰ ਆ ਕੇ ਦੇਖਿਆ ਤਾਂ ਮੋਟਰਸਾਈਕਲ ਹੀ ਹੈ ਨਹੀਂ ਆਪਣਾ।
ਕਿਹੜਾ ਸੀ ਮੋਟਰਸਾਈਕਲ?
ਬਜਾਜ ਪਲੈਟੀਨਾ।
ਤਾਲਾ ਲੱਗਾ ਹੋਇਆ ਸੀ?
ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਤਕਰੀਬਨ 7:20 ਦੀ ਹੈ ਜੀ, 7:20 25 ਦੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਚ ਆਇਆ ਹੋਵੇ?
ਹਾਂਜੀ, ਚੈੱਕ ਕੀਤਾ ਇੱਕ ਫੁਟੇਜ ਪਿੱਛੇ ਕੈਮਰੇ ਚੈੱਕ ਕੀਤੀ ਸੀਗੀ ਤੇ ਥੋੜਾ ਕੈਪਚਰ ਹੋਈ ਹੈ ਇਮੇਜ ਉਹਦੀ ਬੰਦੇ ਦੀ।
ਤੁਸੀਂ ਕਿਹੜੀ ਜਗ੍ਹਾ ਤੇ?
ਅਸੀਂ jalandhar ਆਏ ਹਾਂ।
jalandhar ਤੋਂ ਨਕੋਦਰ ਆਏ ਸੀਗੇ ਅੱਜ?
ਹਾਂਜੀ।
ਅੱਛਾ, ਕਿਸੇ ਦੇ ਘਰੇ ਆਏ ਹੋਏ ਸੀਗੇ?
ਹਾਂਜੀ, ਆਪਣੇ ਇਨ ਲਾਸ ਦੇ ਆਏ ਸੀ।
ਅੱਛਾ।
ਹਾਂਜੀ।
ਠੀਕ ਹੈ, ਤੇ ਪੁਲਿਸ ਨੂੰ ਕੰਪਲੇਂਟ ਕੀਤੀ ਇਹਦੀ?
ਪੁਲਿਸ ਨੂੰ ਹੁਣ ਜਾਵਾਂਗੇ, ਪੁਲਿਸ ਕੋਲ ਹੀ ਜਾਵਾਂਗੇ ਹੁਣ।
ਪੁਲਿਸ ਨੂੰ ਫੋਨ ਕੀਤਾ ਹੋਇਆ, ਆਏ ਨਹੀਂ ਇੱਥੇ ਮੌਕਾ ਦੇਖਣ।
ਫੋਨ ਵੈਸੇ ਕੀਤਾ ਸੀਗਾ ਤੇ ਉਹਦਾ ਆਇਆ ਨਹੀਂ ਕੋਈ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਬਸ ਇਹੀ ਹੈ ਜੀ, ਛੇਤੀ ਆਪਣੀ ਮੋਟਰਸਾਈਕਲ ਵਾਪਸ ਮਿਲ ਜੇ ਸਾਨੂੰ ਸਾਡਾ। ਹਾਂਜੀ, ਬੰਦਾ ਫੜਿਆ ਜਾਵੇ, ਇਹੀ ਮੰਗ ਹੈ।
ਸਾਡੇ ਸਨ ਇਨ ਲਾ ਇੱਥੇ ਮੰਦਿਰ ਆਏ ਸੀ ਅੱਜ ਵਰਤ ਦੇ ਕਰਕੇ ਆਪਣੀ ਸਾਡੀ ਬੇਟੀਆਂ ਦੇ ਨਾਲ ਮੱਥਾ ਟੇਕਣ, ਤੇ ਬਾਹਰ ਮੋਟਰਸਾਈਕਲ ਲੌਕ ਕਰਕੇ ਮੰਦਿਰ ਦੇ ਅੰਦਰ ਜਾ ਕੇ ਮੱਥਾ ਟੇਕਣ ਗਏ। ਵਾਪਸੀ ਜਦੋਂ ਆਏ 2-4 ਮਿੰਟ 'ਚ ਤੇ ਉਹਨਾਂ ਨੂੰ ਮੋਟਰਸਾਈਕਲ ਨਹੀਂ ਮਿਲਿਆ, ਤੇ ਉਹ ਇੱਧਰ ਉੱਧਰ ਪੁੱਛਣ ਲੱਗ ਪਏ ਤੇ ਫਿਰ ਕਿਸੇ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕੋਈ ਸੀਸੀਟੀਵੀ ਦੇਖੋ ਤੁਹਾਡਾ ਮੋਟਰਸਾਈਕਲ ਇੱਥੋਂ ਚੋਰੀ ਹੋ ਗਿਆ ਜਾਂ ਗਾਇਬ ਹੋ ਗਿਆ। ਬਾਅਦ ਵਿੱਚ ਪਤਾ ਲੱਗਾ ਇਹ ਮੋਟਰਸਾਈਕਲ ਹੈ ਹੀ ਨਹੀਂ ਇੱਥੇ ਇਸ ਏਰੀਏ ਦੇ ਵਿੱਚ। ਤਾਂ ਇਹਨਾਂ ਨੇ ਪੁਲਿਸ ਨੂੰ ਕਾਲ ਕੀਤੀ ਆ, ਹਾਲੇ ਤੱਕ ਤਾਂ ਕੋਈ ਨਹੀਂ ਆਇਆ, ਪੌਣਾ ਘੰਟਾ ਹੋ ਗਿਆ। ਪੁਲਿਸ ਨੂੰ ਸਿਟੀ ਨੂੰ ਕਾਲ ਕੀਤੀ ਆ, SHO ਨੂੰ ਵੀ ਕਾਲ ਕੀਤੀ ਆ, ਪਰੰਤੂ ਹਜੇ ਤੱਕ ਕੋਈ ਵੀ ਰਿਸਪੌਂਸ ਨਹੀਂ ਮਿਲਿਆ ਸਾਨੂੰ। ਤੇ ਸਾਡਾ ਜਿਹੜਾ ਮੋਟਰਸਾਈਕਲ ਚੋਰੀ ਹੈ ਉਹਦੇ ਬਾਬਤ ਜਿਹੜੀ ਕਾਰਵਾਈ ਹੈ ਪੁਲਿਸ ਥਾਣੇ ਤੋਂ ਬਣਦੀ ਹੈ ਉਹ ਸਖਤੀ ਨਾਲ ਕੀਤੀ ਜਾਵੇ ਤੇ ਮੋਟਰਸਾਈਕਲ ਵਾਪਸ ਲਵਾਇਆ ਜਾਵੇ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਸਾਡੀ ਗੱਲ ਸੁਣੇਗਾ ਤੇ ਸੁਣ ਕੇ ਸਾਡੀ ਗੱਲ ਨੂੰ ਸੀਰੀਅਸਲੀ ਲੈ ਕੇ ਸਾਡੀ ਮਦਦ ਕਰੇਗਾ।
ਉੱਥੇ ਹੀ ਮੌਕੇ ਦੇ ਉੱਤੇ ਭਾਜਪਾ ਆਗੂ ਮਨੀਸ਼ ਧੀਰ ਵੀ ਪਹੁੰਚੇ, ਜਿਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਅਤੇ ਉਹਨਾਂ ਕਿਹਾ ਕਿ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ।
ਕਹਿਣਾ ਤਾਂ ਕੀ ਹੈ ਜੀ, ਇਹਦੇ ਤਾਂ ਸ਼ਰਮਿੰਦਗੀ ਆਉਂਦੀ ਹੈ ਸਾਨੂੰ। ਦੋ ਤਰ੍ਹਾਂ ਦੀ ਸ਼ਰਮਿੰਦਗੀ ਹੈ ਕਿ ਸਾਡੇ ਨਕੋਦਰ ਦੇ ਵਿੱਚ ਨਿਤ ਨਵੀਆਂ ਚੋਰੀਆਂ ਔਰ ਧਾਰਮਿਕ ਸਥਲ ਵੀ ਸੇਫ ਨਹੀਂ ਰਹਿ ਗਏ ਹੁਣ ਸਾਡੇ। ਅੱਜ ਦੇਵੀ ਤਲਾਬ ਜਗਦੰਬੇ ਧਾਮ ਦੇ ਬਾਹਰੋਂ ਬਾਈਕ ਚੱਕਿਆ ਗਿਆ। ਸਾਡਾ ਇਹ ਬੱਚਾ ਲੋਕਲ ਨਕੋਦਰ ਦਾ ਸਨ ਇਨ ਲਾ, jalandhar ਓਂ ਆਏ ਆ ਮੱਥਾ ਟੇਕਣ, ਇੱਕ ਭਾਵਨਾ ਦੇ ਨਾਲ ਇੱਕ ਬੰਦੇ ਆਂਦੇ ਆ, ਫੈਮਲੀਆਂ ਆਂਦੀਆਂ, ਆਂਦਿਆਂ ਨੂੰ ਉਹਨਾਂ ਦਾ ਜਦੋਂ ਵਾਪਸ ਜਾਣ ਦਾ ਮੌਕਾ ਮਿਲਿਆ ਤਾਂ ਬਾਈਕ ਚੱਕਿਆ ਜਾਵੇ, ਤਾਂ ਇਹਦੂੰ ਮੰਦਭਾਗਾ ਸਾਡੇ ਸ਼ਹਿਰ ਲਈ ਹੋਰ ਕੀ ਹੋ ਸਕਦਾ? ਔਰ ਸਾਡੇ ਸ਼ਹਿਰ ਤੋਂ ਕੀ ਇੰਪ੍ਰੈਸ਼ਨ ਲੈ ਕੇ ਜਾਂਦੇ ਕਿ ਸਾਡਾ law and order totally fail ਹੈ। ਔਰ ਅਸੀਂ ਇਸ ਚੀਜ਼ ਨੂੰ ਅਸੈਪਟ ਕਰਦੇ ਹਾਂ, ਅਸੀਂ ਇਹਨਾਂ ਦੇ ਨਾਲ ਖੜੇ ਹਾਂ ਕਿ ਸਾਡੇ ਸ਼ਹਿਰ ਦਾ ਲਾਅ ਐਂਡ ਆਰਡਰ, ਪੁਲਿਸ ਪ੍ਰਸ਼ਾਸਨ ਟੋਟਲੀ ਫੇਲ ਹੈ। ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸ ਦਵਾਂ, ਕੁਝ ਦਿਨ ਪਹਿਲਾਂ ਸਾਡੇ ਅਮਿਤ ਵਿਜ ਜੀ, ਜਿਹੜੇ ਇੱਥੇ ਮੰਦਿਰ ਦੇ ਅੰਦਰ ਹੀ ਵਿਜ ਕੁਟੀਆ ਦੇ ਵਿੱਚ ਸੇਵਾ ਕਰਦੇ ਆ, ਉਹਨਾਂ ਦਾ ਬਾਈਕ ਵੀ ਕੁਝ ਦਿਨ ਪਹਿਲਾਂ ਗਊਸ਼ਾਲਾ ਦੇ ਬਾਹਰੋਂ ਚੱਕਿਆ ਗਿਆ ਸੀ। ਹਲੇ ਤਾਈਂ ਕੋਈ ਸੁਰ ਪਤਾ ਨਹੀਂ ਉਹਦਾ। ਚਲੋ ਇਹ ਤਾਂ ਦੋ ਚੀਜ਼ਾਂ ਸਾਡੇ ਮੋਹਰੇ ਪਈਆਂ। ਆਪਾਂ ਰੋਜ਼ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਰੋਜ਼ ਨਿਊਜ਼ ਦੇ ਵਿੱਚ ਆਂਦਾ, ਕਦੇ ਕਿਸੇ ਦਾ ਬਾਈਕ, ਕਿਸੇ ਦਾ ਐਕਟਿਵਾ, ਕਿਸੇ ਦਾ ਸਕੂਟਰ ਕਿਸੇ ਦੇ ਘਰੋਂ ਚੱਕਿਆ ਜਾਂਦਾ, ਕਿਸੇ ਦੇ ਬਾਹਰੋਂ ਦੁਕਾਨਾਂ ਦੇ ਬਾਹਰੋਂ ਚੱਕਿਆ ਜਾਂਦਾ, ਕਿਸੇ ਦੀ ਸਨੈਚਿੰਗ ਹੋ ਰਹੀ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਕਿੱਥੇ ਨੱਥ ਪਈ ਹੈ? ਤੇ ਜੇ ਸਰਕਾਰਾਂ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਇਹੀ ਕੁਛ ਹੀ ਕਰਨਾ ਹੈ, ਉਹ ਮੈਨੂੰ ਕੁਝ ਦਿਨ 2-4 ਦਿਨ ਪਹਿਲਾਂ ਪਤਾ ਲੱਗਿਆ ਕਿ ਇੱਕ ਮੀਟਿੰਗ ਇਹਨਾਂ ਨੇ ਕਰ ਲਈ ਪੁਲਿਸ ਪ੍ਰਸ਼ਾਸਨ ਦੇ ਨਾਲ, ਉਹਦੇ ਵਿੱਚ ਇਹ ਕਿਹਾ ਗਿਆ ਜੀ ਕਿ ਤੁਸੀਂ ਚੌਂਕੀਦਾਰ ਰੱਖੋ। ਭਾਈ ਸਾਹਿਬ, ਜੇ ਅਸੀਂ ਚੌਂਕੀਦਾਰ ਰੱਖਣੇ ਤਾਂ ਫਿਰ ਤੁਸੀਂ ਥਾਣਿਆਂ ਨੂੰ ਜਿੰਦਾ ਲਾ ਦਿਓ ਨਾ। ਥਾਣਿਆਂ ਨੂੰ ਜਿੰਦਾ ਲਾ ਕੇ ਚਾਬੀਆਂ ਜਮ੍ਹਾਂ ਕਰਾਓ ਤੇ ਥਾਣੇ ਨੂੰ ਕਰੋ ਵਿਹਲਾ। ਸਰਕਾਰੀ ਅਦਾਰਿਆਂ ਤੇ ਕਬਜ਼ੇ ਕਰਕੇ ਬੈਠਣ ਦਾ ਕੋਈ ਲਾਭ ਨਹੀਂ ਹੈ। ਬੇਫਜ਼ੂਲ ਦੀਆਂ ਨੌਕਰੀਆਂ ਲੈ ਕੇ, ਬੇਫਜ਼ੂਲ ਦੀਆਂ ਤਨਖਾਹਾਂ ਲੈ ਕੇ ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ। ਸਰਕਾਰ ਵੀਆਈਪੀ ਕਲਚਰ 'ਚ ਫਸੀ ਹੋਈ ਹੈ, ਉਹਨਾਂ ਨੂੰ ਇਦਾਂ ਦੇ ਪਬਲਿਕ ਦੀ ਸੇਫਟੀ ਦੇ ਨਾਲ ਕੋਈ ਮਤਲਬ ਨਹੀਂ ਰਹਿ ਗਿਆ।
ਦੱਸ ਦਈਏ ਕਿ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਨੇ। ਨਕੋਦਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।